ਕਿਸਾਨੀ ਅੰਦੋਲਨ ਦੌਰਾਨ ਖਨੌਰੀ ਵਿਖੇ ਜਾਨ ਗਵਾਉਣ ਵਾਲੇ ਕਿਸਾਨ Shubhkaran Singh ਦੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦਾ ਚੈੱਕ ਮੁੱਖ ਮੰਤਰੀ ਵੱਲੋਂ ਸੌਂਪਿਆ ਗਿਆ। ਨਾਲ ਹੀ ਸ਼ੁਭਕਰਨ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਾ ਜੁਆਇਨਿੰਗ ਲੈਟਰ ਦਿੱਤਾ ਗਿਆ, ਜਿਸ ਨੂੰ punjab police 'ਚ ਬਤੌਰ ਸਿਪਾਹੀ ਦੀ ਨੌਕਰੀ ਮਿਲੇਗੀ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਵਫਦ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪਹੁੰਚਿਆ ਸੀ ਅਤੇ ਖੁਦ ਸੀਐਮ ਨੇ ਕਿਸਾਨ ਆਗੂ ਤੇ ਸ਼ੁਭਕਰਨ ਦੇ ਪਰਿਵਾਰ ਨੂੰ ਇਹ ਚੈੱਕ ਸੌਂਪੇ। ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਤੇ ਸ਼ੁਭਕਰਨ ਦੀ ਮੌਤ ਹੋਈ ਸੀ। ਕਰਨਾਲ ਦੇ ਪਿੰਡ ਅਮੂਪੁਰ 'ਚ ਪਿਛਲੇ ਦਿਨੀ ਨਜਾਇਜ਼ ਕਬਜ਼ਿਆਂ ਦੇ ਇਲਜ਼ਾਮ 'ਚ ਚਾਰ ਘਰਾਂ ਤੇ ਬੁਲਡੋਜ਼ਰ ਚਲਾ ਦਿੱਤਾ ਗਿਆ, ਜਿਸ ਦਾ ਅੰਮ੍ਰਿਤਸਰ ਤੋਂ ਐਸਜੀਪੀਸੀ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਨੋਟਿਸ ਲਿਆ। ਕਮੇਟੀ ਨੇ ਪਰਿਵਾਰਾਂ ਨਾਲ ਮੁਲਾਕਾਤ ਕੀਤੀ। ਐਸਜੀਪੀਸੀ ਵੱਲੋਂ ਪਰਿਵਾਰਾਂ ਨੂੰ ਚਾਰ ਚਾਰ ਲੱਖ ਦੀ ਸਹਾਇਤਾ ਰਾਸ਼ੀ ਦੇ ਚੈੱਕ ਦਿੱਤੇ ਗਏ, ਕਿਉਂਕਿ ਜਿਨ੍ਹਾਂ ਦੇ ਮਕਾਨ ਢਾਏ ਗਏ ਸੀ ਉਹ ਸਾਰੇ ਸਿੱਖ ਪਰਿਵਾਰਾਂ ਨਾਲ ਸੰਬੰਧਿਤ ਸੀ। ਨਾਲ ਹੀ ਐਚਐਸਜੀਐਮਸੀ ਤੇ ਹਰਿਆਣਾ ਸਰਕਾਰ ਤੇ ਐਸਜੀਪੀਸੀ ਨੇ ਸਵਾਲ ਚੱਕੇ ਕਿ ਬਿਨਾਂ ਨੋਟਿਸ ਦੇ ਘਰ ਢਾਹ ਦਿੱਤੇ ਗਏ। ਦਿੱਲੀ ਕ੍ਰਾਈਮ ਬ੍ਰਾਂਚ ਨੇ ਕਿਡਨੀ ਟ੍ਰਾਂਸਪਲਾਂਟ ਰੈਕੇਟ ਦਾ ਪਰਦਾਫਾਸ਼ ਕੀਤਾ। ਪੁਲਿਸ ਨੇ ਪੰਜਾਹ ਸਾਲਾ ਨਾਮੀ ਮਹਿਲਾ ਡਾਕਟਰ ਸਣੇ ਸੱਤ ਜਣਿਆਂ ਨੂੰ ਗ੍ਰਿਫਤਾਰ ਕੀਤਾ। ਇਹ ਗਿਰੋਹ ਦਿੱਲੀ ਤੋਂ ਲੈ ਕੇ ਬੰਗਲਾਦੇਸ਼ ਤੱਕ ਆਪਣਾ ਨੈਟਵਰਕ ਫੈਲਾ ਚੁੱਕਿਆ ਸੀ। ਇਸ ਨੈਟਵਰਕ 'ਚ ਦਿੱਲੀ ਐਨਸੀਆਰ ਦੇ ਦੋ ਨਾਮੀ ਹਸਪਤਾਲ ਵੀ ਸ਼ੱਕ ਦੇ ਘੇਰੇ 'ਚ ਨੇ। ਇਹ ਗਿਰੋਹ ਟ੍ਰਾਂਸਪਲਾਂਟ ਲਈ ਵੀਹ ਤੋਂ ਤੀਹ ਲੱਖ ਰੁਪਏ ਲੈਂਦਾ ਸੀ। ਦੋ ਹਜ਼ਾਰ ਉੱਨੀ ਤੋਂ ਇਹ ਰੈਕੇਟ ਚੱਲ ਰਿਹਾ ਸੀ, ਜੋ ਮਨੁੱਖੀ ਅੰਗਾਂ ਦੀ ਤਸਕਰੀ ਕਰਦਾ ਸੀ। ਚੰਡੀਗੜ੍ਹ ਬੀਜੇਪੀ ਦਫ਼ਤਰ 'ਚ ਇੱਕ ਧਮਕੀ ਭਰੀ ਚਿੱਠੀ ਆਈ। ਪੰਜਾਬੀ 'ਚ ਲਿਖੀ ਇਸ ਚਿੱਠੀ 'ਚ ਬੀਜੇਪੀ ਦੇ ਚਾਰ ਸੀਨੀਅਰ ਆਗੂਆਂ ਨੂੰ ਜਾਨੋਂ ਮਾਰਨ ਦੀ ਧਮਕੀ ਲਿਖੀ ਗਈ। ਮਨਜਿੰਦਰ ਸਿੰਘ ਸਿਰਸਾ, ਸ਼੍ਰੀ ਨਿਵਾਸ, ਪਰਮਿੰਦਰ ਸਿੰਘ ਬਰਾੜ ਤੇ ਤੇਜਿੰਦਰ ਸਿੰਘ ਸਰਾਂ ਨੂੰ ਧਮਕੀ ਦਿੱਤੀ ਗਈ। ਚਿੱਠੀ 'ਚ ਲਿਖਿਆ ਹੈ ਕਿ ਜਾਂ ਤਾਂ ਬੀਜੇਪੀ ਛੱਡ ਦਿਓ, ਨਹੀਂ ਦੁਨੀਆ ਛੱਡਣ ਲਈ ਤਿਆਰ ਰਹੋ। ਧਮਕੀ ਭਰੇ ਲੈਟਰ ਨਾਲ ਕੁਝ ਜਲਨਸ਼ੀਲ ਪਦਾਰਥ ਵੀ ਭੇਜਿਆ ਗਿਆ। ਚਿੱਠੀ ਤੋਂ ਬਾਅਦ ਚੰਡੀਗੜ੍ਹ ਸਥਿਤ ਭਾਜਪਾ ਦਫ਼ਤਰ ਦੀ ਸੁਰੱਖਿਆ ਵਧਾ ਦਿੱਤੀ ਗਈ। ਚੰਡੀਗੜ੍ਹ 'ਚ ਆਪ ਦੇ ਸੀਨੀਅਰ ਆਗੂ ਪ੍ਰਦੀਪ ਛਾਬੜਾ ਦਾ ਅੱਜ ਦੇਹਾਂਤ ਹੋ ਗਿਆ। ਪ੍ਰਦੀਪ ਛਾਬੜਾ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ ਤੇ ਫਿਲਹਾਲ ਘਰ 'ਚ ਹੀ ਇਲਾਜ ਅਧੀਨ ਸਨ। ਛਾਬੜਾ ਨਗਰ ਨਿਗਮ ਦੇ ਮੇਅਰ ਰਹਿ ਚੁੱਕੇ ਨੇ। ਲੰਮੇ ਸਮੇਂ ਤੋਂ ਕਾਂਗਰਸ 'ਚ ਸਨ, ਪਰ ਪਿਛਲੇ ਦਿਨੀ ਆਪ 'ਚ ਸ਼ਾਮਿਲ ਹੋਏ ਸੀ, ਜਿਨ੍ਹਾਂ ਦੀ ਅਰਵਿੰਦ ਕੇਜਰੀਵਾਲ ਨੇ ਸ਼ਮੂਲੀਅਤ ਕਰਵਾਈ ਸੀ। ਪ੍ਰਦੀਪ ਛਾਬੜਾ ਦੇ ਦੇਹਾਂਤ ਨਾਲ ਪਰਿਵਾਰ ਕਾਫੀ ਗਮਜ਼ਦਾ ਹੈ। ਲੁਧਿਆਣਾ ਦੇ ਥਾਣਾ ਸਰਾਭਾ ਨਗਰ ਅਧੀਨ ਪੈਂਦੇ ਇਲਾਕੇ ਤੋਂ ਗੁੰਡਾਗਰਦੀ ਦੀਆਂ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਅਣਪਛਾਤੇ ਬਦਮਾਸ਼ਾਂ ਨੇ ਇੱਕ ਢਾਬੇ ਤੇ ਹਮਲਾ ਕਰ ਦਿੱਤਾ ਤੇ ਢਾਬੇ ਦੇ ਕਰਿੰਦਿਆਂ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ। ਬਦਮਾਸ਼ਾਂ ਨੇ ਤਲਵਾਰਾਂ ਨਾਲ ਹਮਲਾ ਕਰਕੇ ਪੰਜ ਨੌਜਵਾਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਨ੍ਹਾਂ ਚੋਂ ਦੋ, ਦੋ ਨੂੰ ਡੀਐਮਸੀ ਹਸਪਤਾਲ ਦਾਖਲ ਕਰਾਇਆ ਗਿਆ, ਜਿਨ੍ਹਾਂ ਦੀ ਹਾਲਤ ਗੰਭੀਰ। ਅੰਮ੍ਰਿਤਸਰ ਦੇ ਜੰਡਿਆਲਾ ਦੇ ਪਿੰਡ ਕਿਲਾ ਜੀਵਨ ਸਿੰਘ 'ਚ ਸ਼ਰੇਆਮ ਮੋਬਾਈਲ ਦੀ ਲੁੱਟ ਕੀਤੀ ਗਈ। ਸਾਹਿਬਪ੍ਰੀਤ ਸਿੰਘ ਨਾਂ ਦਾ ਨੌਜਵਾਨ ਆਪਣੇ ਘਰ ਦੇ ਬਾਹਰ ਖੜਾ ਸੀ। ਪੰਜ ਦੇ ਕਰੀਬ ਨੌਜਵਾਨ ਆਏ, ਦਾਤਰ ਨਾਲ ਹਮਲਾ ਕਰਕੇ ਉਸ ਤੋਂ ਮੋਬਾਈਲ ਖੋਹ ਕੇ ਫਰਾਰ ਹੋ ਗਏ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਪੁੱਤਰ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ, ਜਦਕਿ ਉਸਦੇ ਦੋਸਤ ਦੀ ਕਿਸੇ ਨਾਲ ਰੰਜਿਸ਼ ਹੈ। ਇਸੇ ਭੁਲੇਖੇ ਤਹਿਤ ਇਹ ਹਮਲਾ ਕੀਤਾ ਗਿਆ।
ਲੁਧਿਆਣਾ ਦੇ ਪੱਖੋਵਾਲ ਰੋਡ ਨੇੜੇ ਮੋਟਰਸਾਈਕਲ ਸਵਾਰਾਂ ਨੇ ਸ਼ਰੇਆਮ ਫਾਇਰਿੰਗ ਕੀਤੀ। ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ ਨੇ। ਕਰੀਬ ਸਤਾਈ ਸਕਿੰਟ 'ਚ ਬਦਮਾਸ਼ਾਂ ਨੇ ਘਰ ਦੇ ਬਾਹਰ ਤਿੰਨ ਗੋਲੀਆਂ ਚਲਾਈਆਂ। ਸੂਤਰਾਂ ਮੁਤਾਬਕ ਇਹ ਫਾਇਰਿੰਗ ਗੈਂਗਸਟਰ ਸਾਗਰ ਨੇ ਕਰਵਾਈ ਹੈ, ਜਿਸ ਦੀ ਉਸਨੇ ਜ਼ਿੰਮੇਵਾਰੀ ਵੀ ਲਈ। ਦਰਅਸਲ ਗੈਂਗਸਟਰ ਦੀ ਕਰਨੈਲ ਸਿੰਘ ਨਾਲ ਪੁਰਾਣੀ ਰੰਜਿਸ਼ ਹੈ, ਜਿਸ ਕਰਕੇ ਉਸਦੇ ਘਰ ਦੇ ਬਾਹਰ ਫਾਇਰਿੰਗ ਕਰਵਾਈ। ਫਿਰੋਜ਼ਪੁਰ ਦੇ ਸੀਆਈਏ ਸਟਾਫ ਵੱਲੋਂ ਨਸ਼ੇ ਦੀ ਡਿਲੀਵਰੀ ਕਰਨ ਆਈ ਸੱਸ ਤੇ ਜਵਾਈ ਸਮੇਤ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਕੋਲੋਂ ਕਰੀਬ ਇੱਕ ਕਿਲੋ ਹੈਰੋਇਨ ਤੇ ਸੱਤ ਲੱਖ ਦੀ ਡਰੱਗ ਮਨੀ ਬਰਾਮਦ ਕੀਤੀ ਗਈ। ਉੱਥੇ ਇੱਕ ਕਰੇਟਾ ਕਾਰ ਵੀ ਜ਼ਬਤ ਕੀਤੀ ਗਈ। ਪੁਲਿਸ ਮੁਤਾਬਕ ਜੀਰਾ ਦੀ ਰਹਿਣ ਵਾਲੀ ਪਰਮਜੀਤ ਕੌਰ ਤੇ ਉਸਦੇ ਜਵਾਈ ਹਰਪਾਲ ਸਿੰਘ ਲੰਮੇ ਸਮੇਂ ਤੋਂ ਨਸ਼ੇ ਦੇ ਕਾਰੋਬਾਰ 'ਚ ਲੱਗੇ ਹੋਏ ਸੀ ਤੇ ਉਹਨਾਂ ਦਾ ਸਾਥੀ ਫਿਰੋਜ਼ਪੁਰ 'ਚ ਨਸ਼ੇ ਦੀ ਸਪਲਾਈ ਕਰਦਾ ਸੀ। ਬਠਿੰਡਾ ਪੁਲਿਸ ਨੇ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਕੀਤੀ ਹੈ। ਪੁਲਿਸ ਨੇ ਇੱਕ ਨਸ਼ਾ ਤਸਕਰ ਦੇ ਸੱਤ ਬੈਂਕ ਖਾਤਿਆਂ ਨੂੰ ਫ੍ਰੀਜ਼ ਕਰ ਦਿੱਤਾ। ਨਸ਼ਾ ਤਸਕਰ ਦੇ ਖਾਤਿਆਂ 'ਚ ਕੁੱਲ ਇੱਕ ਕਰੋੜ ਸੱਤ ਲੱਖ ਛੇ ਹਜ਼ਾਰ ਰੁਪਏ ਦੀ ਰਾਸ਼ੀ ਸੀ, ਜੋ ਫ੍ਰੀਜ਼ ਹੋ ਗਈ। ਪਿਛਲੇ ਦਿਨੀ ਮੌੜ ਮੰਡੀ ਦੇ ਇੱਕ ਵਿਅਕਤੀ ਤੋਂ ਵੱਡੀ ਮਾਤਰਾ 'ਚ ਨਸ਼ੀਲੀਆਂ ਦਵਾਈਆਂ ਬਰਾਮਦ ਕਰਕੇ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੇ ਹੁਣ ਕਾਰਵਾਈ ਕਰਦਿਆਂ ਸੱਤ ਬੈਂਕ ਖਾਤਿਆਂ ਨੂੰ ਫ੍ਰੀਜ਼ ਕੀਤਾ ਗਿਆ। ਫਾਜ਼ਿਲਕਾ ਦੇ ਅਰਨੀਵਾਲਾ 'ਚ ਸੜਕ ਸੁਰੱਖਿਆ ਫੋਰਸ ਨੇ ਇੱਕ ਬਜ਼ੁਰਗ ਦੀ ਜਾਨ ਬਚਾਈ। ਪਿੰਡ ਇਸਲਾਮਵਾਲਾ ਨੇੜੇ ਗੰਗ ਕੈਨਾਲ 'ਚ ਬਜ਼ੁਰਗ ਖੁਦਕੁਸ਼ੀ ਕਰਨ ਲਈ ਆਇਆ ਸੀ ਤੇ ਨਹਿਰ 'ਚ ਛਾਲ ਮਾਰਨ ਤੋਂ ਪਹਿਲਾਂ ਹੀ ਐਸਟੀਐਫ ਦੀ ਟੀਮ ਨੇ ਬਜ਼ੁਰਗ ਦੀ ਜਾਨ ਬਚਾ ਲਈ। ਘਰੇਲੂ ਕਲੇਸ਼ ਦੇ ਚਰਗੇ ਚੱਲਦੇ ਬਜ਼ੁਰਗ ਆਪਣਾ ਜੀਵਨ ਖਤਮ ਕਰਨ ਲੱਗਿਆ ਸੀ, ਜਿਸ ਨੂੰ ਸਮਝਾ ਬੁਝਾ ਕੇ ਉਸਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ। ਜਲੰਧਰ ਦੇ ਕੁੱਲ ਰੋਡ ਚੌਕ ਨੇੜੇ ਕੁੱਲ ਕਾਰ ਸਵਾਰ ਇੱਕ ਲੜਕੀ ਨੂੰ ਪਿਸਟਲ ਦਿਖਾ ਕੇ ਲੁੱਟ ਦੀ ਕੋਸ਼ਿਸ਼ ਕੀਤੀ ਗਈ। ਸਫਾਰੀ ਗੱਡੀ 'ਚ ਜਾ ਰਹੀਆਂ ਦੋ ਮਹਿਲਾਵਾਂ ਨੂੰ ਬਾਈਕ ਸਵਾਰ ਦੋ ਲੁਟੇਰਿਆਂ ਨੇ ਹੱਥ ਦੇ ਕੇ ਰੋਕਿਆ। ਬਾਅਦ 'ਚ ਪਿਸਟਲ ਦਿਖਾ ਕੇ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਮਹਿਲਾ ਵੱਲੋਂ ਗੱਡੀ ਭਜਾ ਕੇ ਆਪਣੀ ਜਾਨ ਬਚਾਈ ਗਈ। ਅੱਗੇ ਜਾ ਕੇ ਗੱਡੀ ਡਿਵਾਈਡਰ ਨਾਲ ਟਕਰਾ ਕੇ ਪਲਟ ਗਈ। ਗਮੀਨ ਗਨੀਮਤ ਰਹੀ ਕਿ ਦੋਨੇ ਮਹਿਲਾਵਾਂ ਸੁਰੱਖਿਅਤ। ਹੁਸ਼ਿਆਰਪੁਰ ਦੇ ਵਿਸ਼ਿਸ਼ਟ ਨਗਰ 'ਚ ਚੋਰ ਗਿਰੋਹ ਵੱਲੋਂ ਚਾਰ ਤੋਂ ਪੰਜ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਆਪਣੇ ਨਾਲ ਮੈਟਲ ਡਿਟੈਕਟਰ ਲੈ ਕੇ ਆਏ ਚੋਰ ਖਿੜਕੀ ਤੋੜ ਕੇ ਮਸ਼ਹੂਰ ਵਪਾਰੀ ਦੇ ਘਰ ਦਾਖਲ ਹੋਏ ਤੇ ਡਿਟੈਕਟਰ ਨਾਲ ਚੈੱਕ ਕਰਕੇ ਘਰ 'ਚ ਪਿਆ ਬਾਈ ਤੋਲੇ ਸੋਨਾ ਤੇ ਸਾਢੇ ਚਾਰ ਲੱਖ ਦੀ ਨਕਦੀ ਲੈ ਗਏ। ਨਾਲ ਦੇ ਘਰਾਂ ਤੋਂ ਦੋ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ। ਪਰਿਵਾਰ ਵੱਲੋਂ ਸੁਰੱਖਿਆ ਤੇ ਸਵਾਲ ਚੱਕੇ। ਡੇਰਾਬੱਸੀ ਦੇ ਭਗਤ ਸਿੰਘ ਨਗਰ ਦੇ ਵੱਖ-ਵੱਖ ਘਰਾਂ ਦੇ ਸੱਤ ਬੱਚੇ ਲਾਪਤਾ ਹੋ ਗਏ, ਜਿਨ੍ਹਾਂ 'ਚ ਸਾਰੇ ਲੜਕੇ ਨੇ। ਪਿਛਲੇ ਛੱਤੀ ਘੰਟਿਆਂ ਤੋਂ ਬੱਚਿਆਂ ਦੀ ਕੋਈ ਖਬਰ ਨਹੀਂ। ਐਤਵਾਰ ਸਵੇਰੇ ਪਹਿਲਾਂ ਦੋ ਬੱਚੇ ਘਰੋਂ ਪਾਰਕ ਲਈ ਗਏ ਸੀ, ਫਿਰ ਪੰਜ ਬੱਚੇ ਦੁਪਹਿਰ ਕਰੀਬ ਬਾਰਾਂ ਵਜੇ ਘਰੋਂ ਖੇਡਣ ਦਾ ਕਹਿ ਕੇ ਗਏ, ਪਰ ਵਾਪਸ ਨਹੀਂ ਆਏ। ਲਾਪਤਾ ਬੱਚੇ ਸਾਰੇ ਇੱਕ ਦੂਜੇ ਨੂੰ ਜਾਣਦੇ ਸੀ ਤੇ ਇੱਕ ਦੂਜੇ ਨਾਲ ਸਕੂਲ ਜਾਂਦੇ ਸੀ। ਸਭ ਤੋਂ ਵੱਡਾ ਬੱਚਾ ਪੰਦਰਾਂ ਸਾਲ ਦਾ ਹੈ। ਬੱਚਿਆਂ ਦੇ ਮਾਪਿਆਂ ਨੇ ਪੁਲਿਸ ਤੋਂ ਉਹਨਾਂ ਨੂੰ ਛੇਤੀ ਲੱਭਣ ਦੀ ਗੁਹਾਰ ਲਾਈ। ਫਤਿਹਾਬਾਦ ਦੇ ਟੋਹਾਣਾ 'ਚ ਦਰਿੰਦਗੀ ਦਾ ਸ਼ਿਕਾਰ ਹੋਈ ਸਾਢੇ ਤਿੰਨ ਸਾਲ ਦੀ ਬੱਚੀ ਨੇ ਆਖਰ ਨੌਂ ਦਿਨ ਬਾਅਦ ਰੋਹਤਕ ਦੇ ਪੀਜੀਆਈ 'ਚ ਦਮ ਤੋੜ ਦਿੱਤਾ। ਉਨੱਤੀ ਜੂਨ ਨੂੰ ਘਰ 'ਚ ਸੁੱਤੀ ਪਈ ਬੱਚੀ ਨੂੰ ਉਸਦੇ ਪਿਤਾ ਦੇ ਹੀ ਕਿਸੇ ਜਾਣਕਾਰ ਨੇ ਖਾਲੀ ਥਾਂ ਤੇ ਲਿਜਾ ਕੇ ਉਸ ਨਾਲ ਦੁਸ਼ਕਰਮ ਕੀਤਾ ਸੀ। ਸਵੇਰੇ ਸੜਕ ਤੇ ਖੂਨ ਨਾਲ ਲਥਪਥ ਬੱਚੀ ਬਰਾਮਦ ਹੋਈ। ਮਾਮਲੇ 'ਚ ਦੋ ਮੁਲਜ਼ਮਾਂ ਨੂੰ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈ। ਪਰਿਵਾਰ ਵੱਲੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ।
ਅਬੋਹਰ ਦੇ ਪਿੰਡ ਬੁਰਜਾਂ ਤੋਂ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਇੱਕ ਕਿਸਾਨ ਸ਼ੰਕਰ ਲਾਲ ਆਪਣੇ ਖੇਤ 'ਚ ਸਪਰੇਅ ਕਰ ਰਿਹਾ ਸੀ। ਅਚਾਨਕ ਉਸਦੇ ਪੈਰਾਂ ਹੇਠ ਸੱਪ ਆ ਗਿਆ ਔਰ ਉਸਨੇ ਇਸ ਕਿਸਾਨ ਨੂੰ ਡੰਗ ਲਿਆ, ਪਰ ਹੈਰਾਨੀ ਵਾਲੀ ਗੱਲ ਸੀ ਕਿ ਡੰਗ ਮਾਰਨ ਦੇ ਤੁਰੰਤ ਬਾਅਦ ਸੱਪ ਦੀ ਮੌਤ ਹੋ ਗਈ। ਹਾਲਾਂਕਿ ਕਿਸਾਨ ਨੂੰ ਵੀ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ, ਨਾਲ ਹੀ ਸੱਪ ਨੂੰ ਵੀ ਜਾਂਚ ਦੇ ਲਈ ਹਸਪਤਾਲ ਲਿਜਾਇਆ ਗਿਆ। ਫਾਜ਼ਿਲਕਾ 'ਚ ਸਰਕਾਰੀ ਅਧਿਆਪਕ ਨੂੰ ਜ਼ਿੰਦਾ ਸਾੜਨ ਦੇ ਮਾਮਲੇ 'ਚ ਪਹਿਲੀ ਗ੍ਰਿਫਤਾਰੀ ਹੋਈ ਹੈ। ਪੁਲਿਸ ਨੇ ਚੌਵੀ ਘੰਟਿਆਂ 'ਚ ਅਧਿਆਪਕ ਦੇ ਸਾਲੇ ਨੂੰ ਕਾਬੂ ਕਰ ਲਿਆ। ਅਧਿਆਪਕ ਨੇ ਆਪਣੇ ਸਹੁਰਾ ਪਰਿਵਾਰ ਤੇ ਇਲਜ਼ਾਮ ਲਾਏ ਸੀ। ਪੁਲਿਸ ਨੇ ਪਤਨੀ, ਸਾਲੇ, ਸੱਸ ਤੇ ਮਾਮੇ ਸਹੁਰੇ ਦੇ ਖਿਲਾਫ ਮਾਮਲਾ ਦਰਜ ਕੀਤਾ। ਅਧਿਆਪਕ ਰੁੱਸੀ ਪਤਨੀ ਨੂੰ ਪੇਕੇ ਲੈਣ ਲਈ ਗਿਆ ਸੀ, ਜਿੱਥੇ ਇਹ ਘਟਨਾ ਵਾਪਰੀ। ਪਤੀ ਨੂੰ ਪਤਨੀ ਨੂੰ ਪਤਨੀ ਤੇ ਨਜਾਇਜ਼ ਸਬੰਧਾਂ ਦਾ ਸ਼ੱਕ ਸੀ। ਮੋਹਾਲੀ ਦੇ ਪਿੰਡ ਕੜੂਆਂ ਚੱਲ ਰਹੀ ਇੱਕ ਨਾਟਕ ਦੀ ਸ਼ੂਟਿੰਗ ਦੌਰਾਨ ਹੰਗਾਮਾ ਹੋ ਗਿਆ। ਚੱਲਦੀ ਸ਼ੂਟਿੰਗ 'ਚ ਨਿਹੰਗ ਸਿੰਘਾਂ ਨੇ ਹੰਗਾਮਾ ਕਰਕੇ ਸ਼ੂਟਿੰਗ ਬੰਦ ਕਰਵਾ ਦਿੱਤੀ। ਦਰਅਸਲ ਸ਼ੂਟਿੰਗ 'ਚ ਵਿਆਹ ਦਾ ਸੀਨ ਸੀ ਤੇ ਆਨੰਦ ਕਾਰਜ ਲਈ ਨਾਟਕ ਪ੍ਰਬੰਧਕਾਂ ਨੇ ਡੁਪਲੀਕੇਟ ਗੁਰੂ ਘਰ, ਨਿਸ਼ਾਨ ਸਾਹਿਬ, ਪਾਲਕੀ ਸਾਹਿਬ ਸਭ ਕੁਝ ਬਣਾਇਆ ਹੋਇਆ ਸੀ, ਜਿਸ ਨੂੰ ਲੈ ਕੇ ਨਿਹੰਗਾਂ ਨੇ ਇਤਰਾਜ਼ ਜਤਾਇਆ। ਇਸ ਮੌਕੇ ਸਥਿਤੀ ਤਣਾਅਪੂਰਨ ਹੋਣ ਤੇ ਪੁਲਿਸ ਮੌਕੇ ਤੇ ਪਹੁੰਚੀ। ਦਿੱਲੀ ਦੀ ਸ਼ਾਹਦਰਾ ਪੁਲਿਸ ਨੇ ਕੱਛੂ ਕੁੰਮਿਆਂ ਦੀ ਤਸਕਰੀ ਕਰਨ ਦੇ ਮਾਮਲੇ 'ਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਵਿਦੇਸ਼ੀ ਨਸਲ ਦੇ ਸੌ ਤੋਂ ਜ਼ਿਆਦਾ ਕੱਛੂ ਕੁੰਮੇ ਬਰਾਮਦ ਕੀਤੇ ਗਏ। ਗ੍ਰਿਫਤਾਰ ਕੀਤਾ ਗਿਆ ਮੁਲਜ਼ਮ ਗਾਜ਼ੀਆਬਾਦ ਦਾ ਰਹਿਣ ਵਾਲਾ ਹੈ। ਪੁਲਿਸ ਵੱਲੋਂ ਮੁਲਜ਼ਮ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਮਾਮਲੇ 'ਚ ਹੋਰ ਵੀ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਸੰਭਾਵਨਾ ਹੈ। ਮਾਨਸਾ ਦੇ ਤਿੰਨ ਕੋਨੀ ਇਲਾਕੇ 'ਚ ਕਿਸਾਨਾਂ ਵੱਲੋਂ ਅਨੋਖਾ ਪ੍ਰਦਰਸ਼ਨ ਕੀਤਾ ਗਿਆ। ਡੀਸੀ ਦੀ ਕੋਠੀ ਅੱਗੇ ਖੜੇ ਪਾਣੀ 'ਚ ਕਿਸਾਨਾਂ ਨੇ ਝੋਨਾ ਲਾਇਆ ਤੇ ਮੱਛੀਆਂ ਛੱਡੀਆਂ। ਕਿਸਾਨਾਂ ਦਾ ਕਹਿਣਾ ਹੈ ਕਿ ਤਿੰਨ ਕੋਨੀ ਏਰੀਏ 'ਚ ਹਰ ਵਾਰ ਪਾਣੀ ਭਰ ਜਾਂਦਾ ਹੈ, ਪ੍ਰਸ਼ਾਸਨ ਵੱਲੋਂ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਕਿਸਾਨਾਂ ਦਾ ਕਹਿਣਾ ਹੈ ਕਿ ਅਧਿਕਾਰੀਆਂ ਦੀਆਂ ਅੱਖਾਂ ਖੋਲ੍ਹਣ ਲਈ ਉਹਨਾਂ ਵੱਲੋਂ ਇਹ ਤਰੀਕਾ ਅਪਣਾਇਆ ਗਿਆ।